ਆਪਣਾ ਨਾਮ ਦੱਸਿਓ।
ਮੇਰਾ ਨਾਮ ਜੀ ਰਾਜਾ।
ਕਿੰਨੇ ਫੁੱਟ ਦਾ ਗੁੱਡਾ ਤੇ ਕਿੰਨਾ ਟਾਈਮ ਤਿਆਰ ਹੋਇਆ?
ਗੁੱਡਾ 8.5 ਫੁੱਟ ਦਾ ਜੀ, ਇਹਨੂੰ 3 ਦਿਨ ਲੱਗੇ ਤਿਆਰ ਹੋਣ।
8.5 ਫੁੱਟ ਦਾ ਗੁੱਡਾ ਚੜ੍ਹ ਜਾਊਗਾ?
ਚੜੇਗਾ ਜੀ, ਇਹ ਤੋਂ ਵੱਡੇ ਵੱਡੇ ਚੜਾਏ ਅਗਲਿਆਂ ਨੇ।
ਬਣਾਇਆ ਕਿੱਥੇ, ਲਿਆਂਦਾ ਕਿਸ ਤਰ੍ਹਾਂ ਹੈ, ਕਿੰਨਾ ਟਾਈਮ ਲੱਗਦਾ?
ਇਹ ਜੀ ਆ ਤਿੰਨ ਬੰਦੇ ਫੜ ਕੇ ਲਿਆਏ ਜੇ ਤੇ ਇੱਧਰ ਆਪਾਂ ਗਲੀ ਆ, ਉੱਥੇ ਬਣਾਇਆ ਕਿਸੇ ਦੇ ਘਰ।
8.5 ਫੁੱਟ ਦਾ?
ਹਾਂਜੀ।
3 ਦਿਨ ਚ ਫੁੱਲ ਤਿਆਰ ਹੋ ਜਾਂਦਾ?
ਹਾਂਜੀ।
3 ਦਿਨ ਚ ਤਿਆਰ ਹੋ ਜਾਂਦਾ?
ਪੂਰੇ 3 ਦਿਨ ਲੱਗੇ ਜੇ ਇਹਨੂੰ। ਡਿਜ਼ਾਈਨਿੰਗ ਕਰਦੇ ਆ ਜ਼ਿਆਦਾ ਟਾਈਮ ਲੱਗਾ ਯਾਰ।
ਡਿਟੇਲ ਨਾਲ ਦੱਸੋ ਸਾਰਾ ਕੁਝ, ਕਿੰਨਾ ਟਾਈਮ ਲੱਗਾ, ਕੀ ਹੈ?
ਇਹਨੂੰ ਮਹਾਰਾਜ ਪਹਿਲੇ ਤੇ ਇੱਕ ਦਿਨ ਪੂਰਾ ਲੱਗਾ ਜੋੜ ਪਾਉਂਦੇ ਆ, ਠੀਕ ਹੈ ਜੀ, ਤੀਲੇ ਤਿਆਰ ਕਰਦੇ ਆ, ਠੀਕ ਹੈ, ਬਾਕੀ 2 ਦਿਨ ਚ ਸਾਰਾ ਡਿਜ਼ਾਈਨ ਤਿਆਰ ਕੀਤਾ ਆਪਾਂ। ਛੋਟੀਆਂ ਛੋਟੀਆਂ ਚੀਜ਼ਾਂ ਤੁਸੀਂ ਦੇਖ ਸਕਦੇ ਹੋ, ਕਟਿੰਗ ਕਰਕੇ ਲਗਾਈਆਂ ਗਈਆਂ ਵਾ।
ਆਰਡਰ ਤੇ?
ਹਾਂਜੀ।
ਆਰਡਰ ਤੇ?
ਨਹੀਂ, ਆਪਣੇ ਸ਼ੌਂਕ ਵਾਸਤੇ ਬਣਾਇਆ।
ਤੇ ਚੜਾਉਣਾ?
ਹਾਂਜੀ, ਦੇਖੋ ਜਿੱਦਣ ਵਧੀਆ ਹਵਾ ਮਿਲ ਗਈ ਸਾਨੂੰ, ਉਦੋਂ ਚੜਾ ਦੇਣਾ ਜੀ।
ਲੋਹੜੀ ਦੇ ਜਿਹੜਾ ਸ਼ੌਂਕ ਬੜਾ ਬਟਾਲਾ ਵਾਸਤੇ ਹੁੰਦਾ ਲੋਹੜੀ ਦਾ।
ਸ਼ੌਂਕ ਤਾਂ ਮਹਾਰਾਜ।
ਮੇਰਾ ਨਾਮ ਸਾਹਿਲ ਹੈ ਜੀ। ਇਹ ਜੀ ਗੁੱਡਾ ਬਣਾਇਆ ਜੀ, ਬਟਾਲੇ ਦਾ ਜਿਹੜਾ ਤਿਉਹਾਰ ਆ ਲੋਹੜੀ, ਇਹ ਉਹਦੇ ਕਰਕੇ ਬਣਿਆ ਜੀ। ਇਹ 13 ਜਨਵਰੀ ਨੂੰ ਮਨਾਇਆ ਜਾਏਗਾ ਤੇ ਇਹ ਜਿਹੜਾ ਗੁੱਡਾ ਵਾ 8 ਫੁੱਟ ਉੱਚਾ ਬਣਿਆ ਹੈ ਤੇ ਇਹਨੂੰ ਬਣਾਉਣ ਦੇ ਵਿੱਚ ਘੱਟੋ ਘੱਟ 3 ਦਿਨ ਲੱਗੇ ਆ ਜੀ।
ਕਿੰਨੀ ਲਾਗਤ ਆ ਗਈ ਇਹਦੇ ਵਿੱਚ?
ਇਹ ਲਾਗਤ ਜੀ ਬਸ ਲਾਗਤ ਨਾ ਪੁੱਛੋ, ਸ਼ੌਂਕ ਦਾ ਕੋਈ ਮੁੱਲ ਨਹੀਂ, ਸ਼ੌਂਕ ਵੀ ਬਸ ਬਣਾਤਾ ਜੀ।
ਬਟਾਲਾ ਵਾਸੀਆਂ ਨੂੰ ਲੋਹੜੀ ਦਾ ਬੜਾ ਚਾਅ ਹੁੰਦਾ।
ਬਟਾਲਾ ਨਿਵਾਸੀਆਂ ਨੂੰ ਬਹੁਤ ਹੀ ਜ਼ਿਆਦਾ ਚਾਅ ਵਾ ਜੀ। ਮੈਨੂੰ ਲੱਗਦਾ ਅੰਮ੍ਰਿਤਸਰਾਂ ਨਾਲੋਂ ਵੱਧ ਗੁੱਡੀ ਸਾਡੇ ਬਟਾਲੇ ਸ਼ਹਿਰ ਦੇ ਵਿੱਚ ਚੜ੍ਹਦੀ ਹੈ। ਲੋਕੀ ਆਪਣੇ ਜਿਹੜੇ ਸਟੂਡੈਂਟਸ ਆ, ਜਿਹੜੇ ਆਪਣੇ ਹੋਰ ਵੀ ਜਿਹੜੇ ਸ਼ੌਂਕ ਵਾਲੇ ਬੰਦੇ ਸਪੈਸ਼ਲ ਬਾਹਰੋਂ ਆਉਂਦੇ ਆ, ਆਪਣੇ ਭਰਾ NRI ਆਉਂਦੇ ਆ ਸਪੈਸ਼ਲ ਫੋਰ ਸਿਰਫ ਲੋਹੜੀ ਵਾਸਤੇ ਹੀ ਆਉਂਦੇ ਆ।
ਲੋਹੜੀ ਲੋਹੜੀ ਤੇ ਆ ਰਿਹਾ, ਪਰ ਇਹ ਗੁੱਡਾ ਜਿਹੜਾ ਬਣਾਇਆ ਚੜ੍ਹਨਾ ਕਿੱਦਾਂ?
ਇਹ ਚੜੇਗਾ ਜੀ, ਵੇਖੋ ਜੀ, ਮਾਝੇ ਦੀ ਡੋਰ ਤੇ ਆਪਾਂ ਚਰਖੜੀਆਂ ਲਵਾਈਆਂ ਸਪੈਸ਼ਲ ਅੰਮ੍ਰਿਤਸਰੋਂ ਹੀ ਆ ਕੇ, ਤੇ ਘੱਟੋ ਘੱਟ ਤਿੰਨ ਚਾਰ ਚਰਖੜੀਆਂ ਤੇ ਚੜੇਗਾ। ਹਾਂਜੀ।
ਪਰ ਸਾਨੂੰ ਵੀ ਬਹੁਤ ਅੱਛਾ ਲੱਗਦਾ।
ਇਹ ਬਾਅਦ ਚ ਪਤਾ ਲੱਗੇਗਾ ਕੀ ਬਣੇਗਾ ਜੀ।
ਸ਼ੌਂਕ ਪੂਰਾ ਕਰਨਾ?
ਸ਼ੌਂਕ ਪੂਰਾ ਕਰਨਾ ਜੀ। ਹਰ ਸਾਲ ਆਪਾਂ ਹਰ ਵਾਰੀ ਕੇਵਲ ਪਤੰਗ ਵੱਡੀ ਬਣਾਈ ਦੀ, ਕੇਵਲ ਗੁੱਡਾ ਵੱਡਾ ਬਣਾਈ ਦਾ, ਐਤਕੀ ਆਪਾਂ ਗੁੱਡਾ ਸੋਚਿਆ, ਗੁੱਡਾ ਬਣਾਇਆ ਜੀ।